ਮੇਰਾ ਨਾਮ ਵਿਕਰਮ ਸਿੰਘ ਹੈ ਜੀ ਮੈਂ ਪੁਹਾਨੀ ਘੜਦਾ ਰਹਿਣ ਵਾਲਾ ਵਿਕਰਮ ਵਿਕਰਮ ਦੋ ਪੋਪੂਲੇਸ਼ਨ ਦੇ ਵਿੱਚ ਦੋ ਜਿਹੜੇ 골ਡ ਮੈਡਲ ਲੈ ਕੇ ਆਏ ਹੋ ਕਿੱਥੋਂ ਸਟਾਰਟਿੰਗ ਕੀਤੀ ਕਿੱਥੋਂ ਸੌਂਪਿਆ ਤੁਹਾਨੂੰ ਇਸ ਦੇ ਵਿੱਚ ਤਾਂ ਸਰਨੇ ਪਹਿਲੇ ਤਾਂ ਮੈਂ ਜਿਮ ਹੀ ਲਗਾਉਂਦਾ ਸੀਗਾ ਜੀ ਤਾਂ ਉੱਥੇ ਮੈਨੂੰ ਪਤਾ ਲੱਗੇ ਵੀ ਪਾਵਰ ਲਿਫਟਿੰਗ ਵੀ ਇੱਕ ਗੇਮ ਹੈ ਇਹਦੇ ਵਧੀਆ ਫਿਊਚਰ ਬਣਾ ਸਕਦੇ ਆਪਾਂ ਤਾਂ ਮੈਂ ਪਾਵਰ ਲਿਫਟਿੰਗ ਚ ਕੰਟੀਨਿਊ ਕੀਤਾ ਸਟਾਰਟ ਕਰੇ ਮੈਂ ਛੋਟੇ ਕੰਪੀਟੀਸ਼ਨਸ ਖੇਡੇ ਆ ਜੋਨ ਦੇ ਜੋਨ ਲੈਵਲ ਦੇ ਡਿਸਟ੍ਰਿਕਟ ਲੈਵਲ ਦੇ ਸਟੇਟ ਲੈਵਲ ਦੇ ਤਾਂ ਨੈਸ਼ਨਲ ਚ ਵੀ ਖੇਡਿਆ ਮੈਂ ਮੇਰੇ ਨੈਸ਼ਨਲ ਚ 5 골ਡ ਮੈਡਲ ਹਲੇ ਤੱਕ ਆ ਚੁੱਕੇ ਨੇ ਇਸ ਗੇਮ ਨੂੰ ਅੱਗੇ ਲਿਜਾਣ ਲਈ ਕੀ ਦੀ ਹੈਲਪ ਲੈ ਕੇ ਚੱਲੇ ਤੁਸੀਂ ਅੱਗੇ ਇਸ ਗੇਮ ਨੂੰ ਅੱਗੇ ਲਿਜਾਣ ਲਈ ਜੀ ਮੇਰੇ ਕੋਚ ਦਪਿੰਦਰ ਸਿੰਘ ਦਾ ਬਹੁਤ ਧੰਨਵਾਦ ਹੈ ਉਹਨਾਂ ਨੇ ਮੈਨੂੰ ਇਕਾਲੀ ਇਕਾਲੀ ਚੀਜ਼ ਦੱਸੀ ਵੀ ਕਿਵੇਂ ਟੈਕਨੀਕਸ ਹੁੰਦੀਆਂ ਨੇ ਇਹ ਗੇਮ ਦੀਆਂ ਤੇ ਕਿਵੇਂ ਅਸੀਂ ਇਹਨੂੰ ਵਧੀਆ ਅੱਗੇ ਤੱਕ ਲੈ ਕੇ ਜਾ ਸਕਦੇ ਆ ਬਿਨਾਂ ਕਿਸੇ ਇੰਜਰੀ ਤੋਂ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਆ ਕਿਉਂਕਿ ਜਦੋਂ ਕਿਸੇ ਵੀ ਗੇਮ ਦੇ ਵਿੱਚ ਬਾਹਰ ਵੀ ਜਾਣਾ ਹੁੰਦਾ ਨਾਲ ਸਟੱਡੀ ਵੀ ਕਰਨੀ ਹੁੰਦੀ ਹੈ ਘਰੋਂ ਕਿੱਦਾਂ ਦਾ ਮਾਹੌਲ ਮਿਲਿਆ ਤੁਹਾਨੂੰ ਘਰੇ ਜਿਹੜੇ ਪੇਰੈਂਟਸ ਨੇ ਉਹਨਾਂ ਵੱਲੋਂ ਕੀ ਜਿਹੜਾ ਤੁਹਾਨੂੰ ਰਿਸਪੌਂਸ ਮਿਲਿਆ ਇਸ ਗੇਮ ਘਰੋਂ ਹਮੇਸ਼ਾ ਵਧੀਆ ਰਿਸਪੌਂਸ ਮਿਲਿਆ ਜੀ ਉਹਨਾਂ ਨੇ ਸਪੋਰਟ ਕਰਿਆ ਕਰਦੇ ਆ ਸਪੋਰਟ ਤੋਂ ਬਿਨਾ ਆਪਾਂ ਕੋਈ ਵੀ ਚੀਜ਼ ਨਹੀਂ ਕਰ ਸਕਦੇ ਤਾਂ ਮੈਨੂੰ ਘਰ ਦੇ ਨੇ ਸਪੋਰਟ ਕਰਿਆ ਮੇਰੇ ਪਹਿਲਾਂ ਵੀ ਸਾਡੇ ਘਰੇ ਸਾਰੇ ਸਪੋਰਟਸ ਨਾਲ ਰਿਲੇਟਡ ਨੇ ਤਾਂ ਸਾਡੀ ਬਲੱਡ ਲਾਈਨ ਐ ਸਪੋਰਟਸ ਹੀ ਆ ਤਾਂ ਇਸ ਕਰਕੇ ਮੈਨੂੰ ਵੀ ਕੋਈ ਇਨੀ ਤਕਲੀਫ ਨਹੀਂ ਮਿਲੀ ਘਰ ਉਹਦੇ ਸਪੋਰਟ ਕਰੇ ਅਸਰ ਵਿਕਮ ਘਰ ਦੇ ਨਾਲ ਜਿੱਥੇ ਤੁਸੀਂ ਸਟੱਡੀ ਕਰ ਰਹੇ ਹੋ ਨੇ ਉਹ ਕਿਹੜੇ ਸਕੂਲ 'ਚ ਸਟੱਡੀ ਕਰਦੇ ਸੀ ਤੇ ਕਿਵੇਂ ਸਕੂਲ ਦੇ ਵਿੱਚੋਂ ਕੀ ਰਿਸਪਾਂਸ ਮਿਲਿਆ ਤੁਹਾਨੂੰ ਤਾਂ ਮੈਂ ਹੈਰੀਟੇਜ ਪਬਲਿਕ ਸਕੂਲ 'ਪਰ ਨਿਗੜ ਤੋਂ ਸਟੱਡੀ ਕਰ ਰਹੀ ਸੀ ਤੇ ਸਕੂਲ ਨੇ ਹਮੇਸ਼ਾ ਮੈਨੂੰ ਸਪੋਰਟ ਕਰਿਆ ਜੇ ਮੈਂ ਕਿਤੇ ਕੰਪੀਟੀਸ਼ਨ ਖੇਡਣ ਜਾਣਾ ਤਾਂ ਉਹ ਉਹਦੇ ਲਈ ਮੈਨੂੰ ਛੁੱਟੀਆਂ ਵੀ ਆਸਾਨੀ ਨਾਲ ਮਿਲ ਜਾਂਦੀਆਂ ਸੀ ਸਾਡੇ ਪ੍ਰਿੰਸੀਪਲ ਮੈਮ ਨੇ ਸਾਡੇ ਮਿੱਤਲ ਸਰ ਨੇ ਹਮੇਸ਼ਾ ਸਪੋਰਟ ਕਰੀ ਉਹਨਾਂ ਨੇ ਸਾਨੂੰ ਹਮੇਸ਼ਾ ਮੋਟੀਵੇਟ ਕਰਿਆ ਜੇ ਮੈਂ ਨੈਸ਼ਨਲ ਖੇਡਣ ਜਾਂਦਾ ਸੀ ਜਾਂ ਹੁਣ ਇੰਟਰਨੈਸ਼ਨਲ ਖੇਡ ਕੇ ਆਇਆ ਤਾਂ ਮੈਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਅਤੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਜਾਂਦਾ ਸੀ ਵਿਕਰਮ ਇਸ ਜਰਨੀ ਦੌਰਾਨ ਤੁਹਾਨੂੰ ਕਿਸ ਤਰ੍ਹਾਂ ਦੇ ਚੈਲੰਜਸ ਫੇਸ ਕਰਨੇ ਪਏ ਇਸ ਜਰਨੀ ਦੇ ਦੌਰਾਨ ਸਰ ਚੈਲੰਜਸ ਤਾਂ ਬਹੁਤ ਆਏ ਜਿਵੇਂ ਕਈ ਵਾਰੀ ਹਰ ਇੱਕ ਵਾਰ ਆਪਣਾ ਮੈਡਲ ਨਹੀਂ ਆਉਂਦਾ ਹੁੰਦਾ ਕਈ ਵਾਰੀ ਮੇਰਾ ਮੈਡਲ ਵੀ ਨਹੀਂ ਆਇਆ ਜੋ ਮੈਂ ਸ਼ੁਰੂ ਤੋਂ ਸਟਾਰਟ ਕਰੀ ਤਾਂ ਫਿਰ ਮੈਂ ਆਪਣਾ ਮਨ ਨੂੰ ਦਿਲਾਸਾ ਦਿੱਤੇ ਤੇ ਐਂ ਕਿ ਹਬੀਬ ਚਲੋ ਮੈਂ ਆਪਦੀ ਲਿਫਟਾਂ ਵਧਾਈਆਂ ਮੈਂ ਪ੍ਰੈਕਟਿਸ ਕਰੀ ਤੇ ਤਾਂ ਮੈਂ 골ਡ ਮੈਡਲ ਲੈ ਸਕਿਆ ਅੱਛਾ ਇੱਕ ਇਸ ਗੇਮ ਦੇ ਦੌਰਾਨ ਈਵਨ ਕਿ ਕਈ ਜਿਹੜੀਆਂ ਕੰਟਰੀਜ਼ ਨੇ ਉਹ ਬੈਨ ਵੀ ਕਰ ਚੁੱਕੀਆਂ ਨੇ ਡਿਊ ਟੂ ਸਟੀਰੋਇਡ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਫੇਸ ਕਰਨਾ ਪਿਆ ਉਸ ਕੰਪੀਟੀਸ਼ਨ ਦੇ ਤਾਂ ਕਈ ਬੰਦੇ ਸੀਗੇ ਜੋ ਮੇਰੇ ਤੋਂ ਅੱਗੇ ਨਿਕਲ ਗਏ ਇਸ 스테ਰੋਇਡ ਕਰਕੇ ਪਰ ਮੈਂ ਅੱਜ ਤੱਕ ਇਹ ਕੋਈ ਇਹ ਰਾ ਨਹੀਂ ਚੁਣਿਆ ਮੈਂ ਹਮੇਸ਼ਾ ਨੇਚਰਲ ਆਪਣੀ ਘਰ ਦੀ ਖਾਣਕ ਨਾਲ ਸਾਰਾ ਪ੍ਰੈਕਟਿਸ ਕਰੀ ਅਤੇ 골ਡ ਮੈਡਲ ਜਿੱਤੇ ਆ ਤੇ ਜਿਹੜੇ ਮੈਂ ਕੰਪੀਟੀਸ਼ਨ ਵੀ ਖੇਡੇ ਉਹ ਚ ਮੈਂ ਆਪ ਦਾ ਡੋਪ ਟੈਸਟ ਦੇ ਕੇ ਖੇਡੇ ਵੀ ਮੈਂ ਬਿਲਕੁਲ ਨੇਚਰਲ ਖੇਡਦਾ ਜੇ ਮੈਂ ਤੁਸੀਂ ਬਾਕੀ ਖੇਡ ਕੇ ਆਏ ਹੋ ਤੁਹਾਡੇ ਸਕੂਲ ਦੇ ਬੱਚੇ ਤੁਹਾਡੇ ਯਾਰ ਦੋਸਤ ਤੁਹਾਡਾ ਆਲਾ ਦਵਾਲਾ ਜਿਹੜੇ ਬੱਚੇ ਮਤਲਬ ਕਿ ਕਹਿ ਸਕਦੇ ਆ ਨਸ਼ਿਆ ਵੱਲ ਜਾ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਤਾਂ ਜੇ ਆਪਾਂ ਨਸ਼ੇ ਕਰਦੇ ਆ ਤਾਂ ਉਹ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਜੇ ਅੱਜ ਕੱਲ ਦੇ ਜਵਾਨ ਕੋਈ ਨਸ਼ਾ ਵੀ ਕਰਦੇ ਤਾਂ ਉਹ ਆਪਦੇ ਆਪ ਨੂੰ ਸਮਝਦੇ ਨੇ ਵੀ ਅਸੀਂ ਕੂਲ ਲੱਗਦੇ ਹਾਂ ਪਰ ਇਹ ਹੀ ਗੱਲ ਨਹੀਂ ਜੇ ਆਪਾਂ ਸਪੋਰਟਸ ਕਰਾਂਗੇ ਤਾਂ ਉਹ ਹੀ ਸਾਨੂੰ ਅੱਗੇ ਲੈ ਕੇ ਜਾਊਗਾ ਅਸੀਂ ਆਪਦੇ ਸਕੂਲ ਦਾ ਆਪਦੇ ਦੇਸ਼ ਦਾ ਨਾਮ ਰੋਸ਼ਨ ਕਰਾਂਗੇ ਜਿਵੇਂ ਮੈਂ ਕਰਿਆ ਹਾਂ ਹਾਂਜੀ ਮੈਂ ਕਹਾਂ ਨਾ ਸਰ ਡਾਕਟਰ ਗੁਰਪ੍ਰੀਤ ਕੌਰ ਪ੍ਰਿੰਸਪਲ ਹੈਰੀਟੇਜ ਪਬਲਿਕ ਸਕੂਲ ਜੰਪੀ ਜੀ ਤੁਹਾਨੂੰ ਕਿੱਦਾਂ ਲੱਗ ਰਿਹਾ ਤੁਹਾਡੇ ਸਕੂਲ ਦਾ ਬੱਚਾ ਮਿਹਨਤ ਕਰਕੇ ਦੋ 골ਡ ਮੈਡ ਲੈ ਕੇ ਆਇਆ ਪਾਵਰ ਲੈਕਚਰ ਦੇ ਵਿੱਚ ਇਟਸ ਅ ਪ੍ਰਾਊਡ ਮੂਮੈਂਟ ਟੂ 올 ਆਫ ਅਸ ਸਰ ਕੀ ਇਹ ਬਹੁਤ ਵੱਡੀ ਇੱਕ ਮਾਨ ਦੀ ਗੱਲ ਹੈ ਜੋ ਬੱਚੇ ਨੇ ਅਚੀਵ ਕੀਤਾ ਹੈ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਇੰਟਰਨੈਸ਼ਨਲ ਲੈਵਲ ਤੇ ਜਾਣਾ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਤੇ ਇਹ ਤਾਂ ਬੜੇ ਮਾਨ ਦੀ ਗੱਲ ਹੈ ਕਿ ਸਾਡਾ ਬੱਚਾ ਦੋ ਇੰਟਰਨੈਸ਼ਨਲ ਲੈਵਲ ਦੇ ਵਿੱਚ ਦੋ 골ਡ ਲੈ ਕੇ ਆਇਆ ਹੈ ਜਿਸ ਤਰ੍ਹਾਂ ਸਕੂਲ ਦੇ ਵਿੱਚ ਸਟੱਡੀ ਦੇ ਨਾਲ ਗੇਮਾਂ ਕਰਨੀਆਂ ਉਹਦੇ ਵਿੱਚ ਕਾਫੀ ਦਿੱਕਤਾਂ ਦਾ ਕ ਸਾਹਮਣਾ ਕਰਨਾ ਪੈਂਦਾ ਕਿਦਾਂ ਦੀਆਂ ਇਹਨਾਂ ਨੂੰ ਜਿਹੜੀਆਂ ਪਰਮਾਇਆ ਜਾਂ ਤੁਸੀਂ ਸਟੱਡੀ ਦੇ ਵਿੱਚ ਕੀ ਦੇਖਿਆ ਕਿ ਜਿਹੜਾ ਚੇਂਜ ਆਇਆ ਵਿਕਰਮਜੀਤ ਦੇ ਵਿੱਚ ਸਿਰ ਪਹਿਲੀ ਗੱਲ ਤੋਂ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਡਾ ਜਿਹੜਾ ਟਾਈਮ ਸਕੇਡਿਊਲ ਹੈ ਟਾਈਮ ਟੇਬਲ ਸਾਡੇ ਸਕੂਲ ਦਾ ਹੈ ਉਹਦੇ ਵਿੱਚ ਹੀ ਅਸੀਂ ਬੱਚਿਆਂ ਨੂੰ ਸਪੋਰਟਸ ਲਈ ਬਹੁਤ ਪ੍ਰੇਰਿਤ ਕਰਦੇ ਹਾਂ ਕਿ ਬੱਚੇ ਜਿਹੜੇ ਹੈ ਗਰਾਊਂਡ ਤੇ ਜਾਣ ਗਰਾਊਂਡ ਲੈਵਲ ਤੇ ਜਾ ਕੇ ਆਪਣੇ ਆਪ ਨੂੰ ਫਿਟਨੈਸ ਦੇ ਵਿੱਚ ਅੱਗੇ ਲੈ ਕੇ ਆਣ ਐਦਾਂ ਹੀ ਉਹ ਸਟਾਰਟਿੰਗ ਦੇ ਵਿੱਚ ਸਾਡੇ ਸਾਰੇ ਬੱਚੇ ਹੀ ਜਾ ਰਹੇ ਆ ਵਿਕਰਮ ਵੀ ਉਹਨਾਂ ਵਿੱਚੋਂ ਇੱਕ ਹੈ ਪਹਿਲਾਂ ਇਹਨੇ ਇੱਥੇ ਗਰਾਊਂਡਿੰਗ ਵੀ ਕੀਤੀ ਹੈ ਸਾਰਾ ਸਪੋਰਟਸ ਦੇ ਵਿੱਚ ਇਹ ਰਿਹਾ ਹੈ ਸਪੋਰਟ ਦੇ ਵਿੱਚ ਰਹਿਣ ਦੇ ਨਾਲ ਇਹਦੇ ਵਿੱਚ ਇੱਕ ਕਾਬਿਲ ਦਾਈ ਕਿ ਨਹੀਂ ਮੈਨੂੰ ਹੋਰ ਅੱਗੇ ਵਧਣਾ ਚਾਹੀਦਾ ਆਫਟਰ 댓 ਇਹ ਫਿਰ ਜਿਮ ਗਿਆ ਜਿਮ ਦੇ ਵਿੱਚ ਇਹਨੂੰ ਪ੍ਰੇਰਣਾ ਮਿਲੀ ਕਿ ਮੈਂ ਪਾਵਰ ਲਿਫਟਿੰਗ ਕਰ ਸਕਦਾ ਮੇਰੀ ਬਾਡੀ ਇੰਨੀ ਸਟਰੈਂਥ ਏਬਲ ਹੈਗੀ ਹੈ ਕਿ ਮੈਂ ਸਟਰੈਂਥ ਚੱਕ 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 ਸਕਦਾ ਤਾਂ ਸੋ 댓 ਇਹਦਾ ਜਿਹੜਾ ਸੀਗਾ ਸਟਡੀ ਰਿਲੇਟਿਡ ਤੇ ਸਪੋਰਟਸ ਰਿਲੇਟਿਡ ਸਕੂਲ ਤੋਂ ਹੀ ਸ਼ੁਰੂ ਹੋਇਆ ਜਿਵੇਂ ਕਿ ਇਹਨੇ ਦੱਸਿਆ ਵੀ ਸਾਡੇ ਬਲੱਡ 'ਚ ਵੀ ਹੈ ਉਹ ਵੀ ਇਹਦੇ ਨਾਲ ਨਾਲ ਚੱਲ ਰਿਹਾ ਹੈ ਪਾワー ਲਿਫਟਿੰਗ ਆਪਣੇ ਆਪ ਵਿੱਚ ਬਹੁਤ ਮਿਹਨਤ ਵਾਲਾ ਕੰਮ ਹੈ ਕਿਉਂਕਿ ਹਰ ਚੀਜ਼ ਕੋਈ ਬੜੀ ਇਜ਼ੀ ਨਹੀਂ ਹੁੰਦੀ ਕਿ ਚੁੱਕ ਲੈਣਾ ਕਿਸੇ ਵੀ ਚੀਜ਼ ਨੂੰ ਤਾਂ ਇਹਦਾ weight ਜਿਹੜਾ ਹੈ ਉਹ ਵੀ ਬਹੁਤ ਅੱਛਾ ਇਹ ਚੁੱਕਦਾ ਹੈ ਇਹਦੀ ਸਟਰੈਂਥ ਬਹੁਤ ਅੱਛੀ ਹੈ ਤਾਂ ਇਹੀ ਹੈ ਕਿ ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ ਅਸੀਂ ਜਿਹੜਾ sports ਵੀ ਕਰਵਾਨੇ ਆ ਸਰ ਸਕੂਲ ਦੇ ਵਿੱਚ ਜਿਹੜਾ ਵਿਕਰਮਜੀਤ ਦਾ ਜਿਸ ਤਰ੍ਹਾਂ ਗੇਮਾਂ ਵੀ ਕਰਦਾ ਸੀ ਉਈ ਸੁਹਾ ਚ ਚੇਂਜ ਆਇਆ ਜਾਂ ਮਿਲ ਕੇ ਬੱਚੇ ਨਾਲ ਰੌਣਕ ਮਿਲ ਕੇ ਰਹਿੰਦਾ ਸੀ ਕਿੱਦਾਂ ਦਾ ਮਾਹੌਲ ਸੀ ਸਕੂਲ ਦੇ ਅ ਨਹੀਂ ਸਰ ਇਹ ਬਹੁਤ ਹੀ ਨਾਈਸ ਬੱਚਾ ਹੈਗਾ ਮੈਂ ਹੀ ਕਹੂੰਗੀ ਕਿ ਇਹ ਨਟੋਰੀਅਸ ਬੱਚਿਆਂ ਦੇ ਵਿੱਚ ਨਹੀਂ ਆਉਂਦਾ ਇਹਨੂੰ ਮੈਂ ਕਦੀ ਸ਼ਰਾਰਤ ਕਰਦੇ ਹੋਏ ਨਹੀਂ ਦੇਖਿਆ ਸਕੂਲ ਦੇ ਵਿੱਚ ਜਦੋਂ ਵੀ ਇਹ ਫ੍ਰੀ ਹੁੰਦਾ ਹੈ ਉਦੋਂ ਇਹ ਆਪਣੀਆਂ ਬੁੱਕਸ ਦੇ ਨਾਲ ਹੁੰਦਾ ਹੈ ਤੇ ਜਦੋਂ ਇਹਨੂੰ ਇਹ ਹੁੰਦਾ ਹੈ ਕਿ ਮੈਂ ਸਪੋਰਟਸ ਕਰਨੀ ਉਸ ਟਾਈਮ ਇਹ 101% ਆਪਣੀ ਸਪੋਰਟਸ ਨੂੰ ਦਿੰਦਾ ਹੈ ਤੇ ਇਹ ਈਵਨ ਦੋ ਇਹਦੇ ਨਾਲ ਨਾਲ ਸਾਡੇ ਸਕੂਲ ਕੈਬਿਨੇਟ ਦੇ ਵਿੱਚ ਸਕੂਲ ਸਪੋਰਟਸ ਕੈਪਟਨ ਵੀ ਹੈ ਮੇਰੇ ਸਾਥ ਤੁਹਾਡੇ ਸਕੂਲ ਦਾ ਬੱਚਾ ਪਾਵਰ ਇਲੈਕਟ੍ਰਿਕ ਦੇ ਵਿੱਚੋਂ ਦੋ 골ਡ ਮੈਡਲ ਮੈਡਲ ਲੈ ਕੇ ਆਇਆ ਤੇ ਕਾਫੀ ਬੱਚਿਆਂ ਨੂੰ ਵੀ ਜਿਹੜੀ ਹੋਰ ਪ੍ਰੇਰਨਾ ਮਿਲੂ ਕੀ ਕਹਿਣਾ ਚਾਹੁੰਦੇ ਹੋ ਮੈਨੂੰ ਇਹ ਦੇਖ ਕੇ ਬੜਾ ਅੱਛਾ ਲੱਗ ਰਿਹਾ ਹੈ ਵੀ ਇਸ ਬੱਚੇ ਦੀ ਉਪਲਬਧੀ ਹੈ ਜੋ ਇਹ ਆਪ ਨੂੰ ਦਿਖਦੀ ਹੈ ਜੇ ਉਪਲਬਧੀ ਹੈ ਪਰ ਇਹਦੇ ਪਿੱਛੇ ਜਿਹੜੀ ਇਹਦੀ ਮਿਹਨਤ ਹੈ ਉਹ ਸਕੂਲ ਨੂੰ ਪਤਾ ਹੈ ਇਹਦੇ ਕੋਚ ਨੂੰ ਪਤਾ ਹੈ ਤੇ ਇਸ ਨੂੰ ਪਤਾ ਹੈ इसने ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਸਾਨੂੰ ਬੜੀ ਖੁਸ਼ੀ ਹੈ ਜਿਸ ਤਰ੍ਹਾਂ ਵਿਕਰਮਜੀਤ ਨੇ ਜਿਹੜੀ ਮਿਹਨਤ ਕੀਤੀ ਆ ਹੋਰ ਕਿਹੜੀਆਂ-ਕਿਹੜੀਆਂ ਗੇਮਾਂ ਤੁਹਾਡੇ ਸਕੂਲ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਵਿਕਰਮਜੀਤ ਨੇ ਪੁਆਣੀਗੜ ਤਾਂ ਨਹੀਂ ਮਤ ਤੁਹਾਡੇ ਸਕੂਲ ਦਾ ਨਹੀਂ ਪੰਜਾਬ ਦਾ ਹੀ ਪੂਰੇ ਭਾਰਤ ਦਾ ਜਿਹੜਾ ਨਾਮ ਰੋਸ਼ਨ ਕੀਤਾ ਹੈ ਸਕੂਲ ਦੇ ਵਿੱਚ ਜੋ ਬੱਚੇ ਲੈਵਲ ਤੇ ਜਿਹੜੀਆਂ ਗੇਮਸ ਹੋਣੀਆਂ ਚਾਹੀਦੀਆਂ ਸਾਰੀਆਂ ਪ੍ਰੋਵਾਈਡਡ ਹੈ ਹੁਣ ਇਸ ਤੋਂ ਬਾਅਦ ਮੈਂ ਪੌਣੀਗੜ ਦੇ ਵਿੱਚ ਇੱਕ ਈਵਨਿੰਗ ਅਕੈਡਮੀ ਬਣਾਉਣ ਦਾ ਪਲਾਨ ਕਰ ਰਿਹਾ ਹਾਂ ਜਿਸ ਦੇ ਵਿੱਚ ਸ਼ਾਮ ਨੂੰ ਬੱਚੇ ਸਵੀਮਿੰਗ ਹੋਇਆ ਐਥਲੈਟਿਕਸ ਹੋਇਆ ਸਕੇਟਿੰਗ ਹੋਇਆ ਡਾਂਸ ਹੋਇਆ ਉਹ ਸਾਰੇ ਇੱਥੇ ਕਰ ਸਕਦੇ ਆ ਕਿਉਂਕਿ ਪੌਣੀਗੜ ਇੱਕ ਛੋਟਾ ਟਾਊਨ ਹੋਣ ਦੇ ਨਾਤੇ ਕੋਈ ਸ਼ਾਮ ਨੂੰ ਕੁਝ ਕਰਨ ਨੂੰ ਹੈ ਨਹੀਂ ਬੱਚਿਆਂ ਲਈ ਉਹ ਆਪਣੇ ਗਲਤ ਕੰਮਾਂ ਵੱਲ ਜਾਂ ਗਲੀਆਂ 'ਚ ਖੇលਦੇ ਆ ਇਸ ਲਈ ਮੇਰੀ ਕੋਸ਼ਿਸ਼ ਹੈ ਪੌਣੀਗੜ ਦੇ ਵਿੱਚ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਪ੍ਰੋਵਾਈਡ ਕੀਤਾ ਜਾਵੇ ਜਿਸ ਤਰ੍ਹਾਂ ਵਿਕਰਮਜੀਤ ਜਿਹੜਾ ਮੈਡਲ ਹਾਸਲ ਕਰਕੇ ਆਜ ਸਕੂਲ ਦੇ ਵਿੱਚ ਵੀ ਤੁਹਾਡੇ ਜਿਹਨੇ ਪੂਰੀ ਟੀਮ ਵੱਲੋਂ ਸਨਮਾਨ ਕੀਤਾ ਗਿਆ ਹੋਰ ਬੱਚਿਆਂ ਦੇ ਵਿੱਚ ਕਿਦਾਂ ਦਾ ਹੈਗਾ ਰੁਝਾਨ ਇਸ ਤੋਂ ਵਿਕਰਮਜੀਤ ਦੋ ਜੀ ਮੈਨੂੰ ਪੂਰੀ ਉਮੀਦ ਹੈ ਅੱਜ ਵਿਕਰਮ ਦੀ ਉਪਲਬਧੀ ਦੇਖ ਕੇ ਬਹੁਤ ਬੱਚੇ ਮੋਟੀਵੇਟ ਹੋਣਗੇ ਅਤੇ ਵਿਕਰਮ ਨੂੰ ਮੈਂ ਇੱਕ ਗੱਲ ਕਹੂੰਗਾ ਵੀ ਇਹ ਜੋ ਤੈਨੂੰ ਮੈਡਲ ਦਿੱਤਾ ਹੈ ਇਹ ਤੇਰੀ ਸ਼ੁਰੂਆਤ ਹੈ ਇਸ ਤੋਂ ਅੱਗੇ ਤੈਨੇ ਬਹੁਤ ਦੂਰ ਜਾਣਾ ਹੈ 올림픽ਸ ਦਾ ਟਾਰਗੇਟ ਰੱਖੋ ਕਿਉਂਕਿ ਜੇ ਤੁਸੀਂ ਟਾਰਗੇਟ ਵੱਡਾ ਹੋਗਾ ਤਾਂ ਹੀ ਅਚੀਵ ਕਰ ਪਾਵਾਂਗੇ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੁੰਗਾ ਜੋ ਬੱਚੇ ਦਾ ਜਿਸ ਚ ਇੰਟਰਸਟ ਹੈਗਾ